ਮੇਰਾ ਟਰੈਕਟਰ, ਮੇਰੀ ਕਹਾਣੀ।
ਮੇਰਾ ਨਾਮ ਝਰਮਲ ਸਿੰਘ ਚੌਹਾਨ, ਪਿੰਡ ਘਨੌੜ ਰਾਜਪੂਤਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਪਹਿਲੇ ਮੈਂ ਹੋਰ ਕੰਪਨੀ ਦਾ ਟਰੈਕਟਰ ਚਲਾਉਂਦਾ ਸੀ, ਹੁਣ ਮੈਂ ਮਹਿੰਦਰਾ ਨੋਵੋ ਲਿਆ ਛੇ ਸੌ ਪਚਵੰਜਾ। ਬਹੁਤ ਵਧੀਆ ਟਰੈਕਟਰ ਹੈ ਇਹ। ਮੈਂ ਮਹਿੰਦਰਾ ਕੰਪਨੀ ਨਾਲ ਜੁੜਿਆ। ਪਹਿਲਾਂ ਮੇਰੇ ਲਵੇ ਹੋਰ ਟਰੈਕਟਰ ਸੀ ਟੂ ਵੀਲ 'ਚ, ਹੁਣ ਇਹ ਸਮੇਂ ਦੀ ਮੰਗ ਰੱਖ ਕੇ ਆਪਾਂ ਨੇ ਫੋਰ ਵੀਲ ਲਿਆ। ਇਹ ਟਰੈਕਟਰ 'ਚ ਫੀਚਰ ਬਹੁਤ ਨੇ, ਬਹੁਤ ਵਧੀਆ ਟਰੈਕਟਰ ਹੈ ਇਹ। C R D ਹੈ, ਡੀਜੀ ਸੈਂਸ ਲੱਗਿਆ ਹੋਇਆ ਹੈ। ਆਪਾਂ ਦੇਖ ਸਕਦੇ ਹਾਂ ਵੀ ਕਿੰਨਾ ਚੱਲ ਗਿਆ ਖੇਤ ਦੇ ਵਿੱਚ। ਚੰਗੀ ਖੇਤੀ ਕਰਦਾ ਮੈਂ, ਵਧੀਆ ਖੇਤੀ ਕਰਦਾ। ਆਪਾਂ ਡੀਜ਼ਲ ਸੇਵਰ ਲਗਾ ਸਕਦੇ ਹਾਂ। ਖੇਤ ਨਾਰਮਲ ਚਲਾਉਣਾ ਆਪਾਂ ਨੇ, ਕਲਟੀਵੇਟਰ ਵਾਹੁਣੇ ਨੇ ਜਾਂ ਹੈਰੋ ਨਾਰਮਲ ਚ ਵਾਹ ਸਕਦੇ ਹਾਂ। ਤੇ ਉਸ ਤੋਂ ਬਾਅਦ ਜੇ ਆਪਾਂ ਨੇ ਵੱਡਾ ਹਾਈ ਕੰਮ ਲੈਣਾ ਹੈ, ਸੁਪਰ ਸੀਡਰ ਚਲਾਉਣਾ ਹੈ ਜਾਂ ਸਾਈਲੇਜ ਕੱਟਣ ਵਾਲੀ ਫੋਰ ਲਾਈਨ ਵਾਲੀ ਮਸ਼ੀਨ ਚਲਾਉਣੀ ਹੈ, ਫੋਰ ਰੋ ਵਾਲੀ, ਤਾਂ ਆਪਾਂ ਪਾਵਰ ਚ ਵਾਹ ਸਕਦੇ ਹਾਂ ਇਹਨੂੰ। ਮਹਿੰਦਰਾ ਨੋਵੋ ਟਰੈਕਟਰ ਚਲਾਉਣ ਚ ਬਹੁਤ ਵਧੀਆ ਹੈ, ਆਰਾਮਦਾਇਕ ਚਲਾਉਣ ਚ। ਪਲੇਟਫਾਰਮ ਬਹੁਤ ਖੁੱਲਾ ਡੁੱਲਾ ਬਣਿਆ ਇਹਦਾ। ਜੇ ਤੁਸੀਂ ਚਲਾਉਂਦੇ ਹੋ, ਫੀਲਿੰਗ ਆਉਂਦੀ ਹੈ ਬਹੁਤ ਵਧੀਆ ਤੁਹਾਨੂੰ ਚਲਾਉਣ ਦੀ ਇਹਦੇ ਉੱਤੇ। ਥੱਕਦਾ ਨਹੀਂ ਬੰਦਾ, ਸਾਰਾ ਦਿਨ ਚਲਾ ਲਓ, ਦਿਨ ਰਾਤ ਚਲਾ ਲਓ, ਥੱਕਦਾ ਨਹੀਂ ਹੈਗਾ। ਗੇਅਰਾਂ ਸਿਸਟਮ ਬਹੁਤ ਵਧੀਆ ਇਹਦੇ ਵਿੱਚ। ਗੇਅਰ ਅੱਗੇ ਵੀ ਓਨੀ ਨੇ, ਪਿੱਛੇ ਵੀ ਓਨੀ ਨੇ, ਰਿਵਰਸ ਤੇ ਅੱਗੇ ਪਿੱਛੇ ਚੇਂਜਰ ਲੱਗਿਆ ਇਹਦੇ। ਮੈਂ ਮਹਿੰਦਰਾ ਨੋਵੋ ਟਰੈਕਟਰ ਲਿਆ ਹੈ। ਘਰ ਦੀ ਖੇਤੀ ਤਾਂ ਮੈਂ ਕਰਦਾ, ਨਾਲ ਮੈਂ ਕਿਰਾਏ ਦਾ ਕੰਮ ਵੀ ਕਰਦਾ। ਜਿਵੇਂ ਪਹਿਲਾਂ ਮੇਰੇ ਲਵੇ ਹੋਰ ਕੰਪਨੀ ਦਾ ਟਰੈਕਟਰ ਸੀ ਤੇ ਜਿਵੇਂ ਉਹ ਓਨੇ ਸਮੇਂ 'ਚ ਉਹ ਪੰਜਾਹ ਏਕੜ ਬ- ਬੀਜਦਾ ਸੀ, ਇਹਨੇ ਓਨੇ ਸਮੇਂ 'ਚ ਸੌ ਏਕੜ ਬੀਜਤਾ। ਤੇ ਡੀਜ਼ਲ ਦੀ ਬਚਤ ਵੀ ਹੈ, ਨਾਲ ਸਮੇਂ ਦੀ ਬਚਤ ਹੈ। ਸਮਾਂ ਘੱਟ, ਕੰਮ ਜ਼ਿਆਦੇ। ਮਹਿੰਦਰਾ ਟਰੈਕਟਰ ਟਫ ਹਰਦਮ।